ਕੀ ਹੁਣ ਹੋ ਕੇ ਹਟਿਆ ਗਰਾਊਂਡ ਚ ਮਨਤਾ ਕਰੀ ਇਹਨੇ ਪਲੇਅਰਾਂ ਦੀਆਂ ਆਸਟ੍ਰੇਲੀਆ ਜੀ ਮੇਰੀ ਗੱਲ ਹੋਈ ਉੱਥੇ ਪ੍ਰਮੋਟਰ ਸੇ 12 ਕਲੱਬ ਇਕੱਠੇ ਹੋਏ ਸੀ ਮੈਂ ਕਿਹਾ ਯਾਰ ਨਾਲੇ ਤੁਸੀਂ ਪਲੇਅਰਾਂ ਨੂੰ ਪੈਸੇ ਦੰਨੇ ਆ ਨਾਲੇ ਉਹਨਾਂ ਤੋਂ ਗਾਣਾ ਲੈਣੇ ਨਾਲੇ ਸ਼ਤਰਖਾਨੇ ਤੁਹਾਡੇ ਦਿਮਾਗ ਕਿਉਂ ਖਰਾਬ ਆ ਉਹ ਯਾਰ ਗੇਮ ਆ ਗੇਮ ਨੂੰ ਗੇਮ ਬਣਾ ਕੇ ਰੱਖੋ ਗੇਮ ਦੇ ਨਿਜਮ ਆ ਨਿਜਮ ਨੂੰ ਮੰਨੋ ਆ ਨਿਜਮ ਦਾ ਹੀ ਰੌਲਾ ਸੀ ਰੈਫਰੀ ਨੇ ਫੈਸਲਾ ਦੇਦਾ ਮੰਨਣ ਨੂੰ ਨਹੀਂ ਤਿਆਰ ਨਹੀਂ ਹੈ ਕਿਹੜੀ ਖੇਡ ਆ ਕਿਹੜੇ ਖਿਡਾਰੀ ਆ ਇਹ ਕਿਹਨੇ ਸਖਾਇਆ ਕਿਹੜਾ ਫੇਰ ਵੀ ਕਮੇਟੀ ਨੇ ਵਧੀਆ ਫੈਸਲਾ ਕੀਤਾ ਮੇਰੇ ਨਾਲ ਚਲੋ ਕਮੇਟੀ ਦੇ ਕੋਈ ਸਟੈਂਡ ਦਾ ਲਿਆ ਜਿਹਨੇ ਖੇਡਣਾ ਖੇਡੋ ਨਹੀਂ ਖੇਡਣਾ ਜਾਓ ਨਹੀਂ ਕਮੇਟੀਆਂ ਦਾ ਮੈਂ ਤਾਂ ਹੀ ਕਰੀ ਜਾਂਦੀਆਂ ਦੂਜੀ ਇੱਕ ਗੱਲ ਮੇਰੀ ਪ੍ਰਸ਼ਾਸਨ ਨੂੰ ਵੀ ਹੈ ਅੱਜ ਪ੍ਰਸ਼ਾਸਨ ਨੇ ਇਥੇ ਹਰੈਟ ਕੀਤੀ ਆ ਕਿ 6 ਜਾਂ 7 ਵਜੇ ਦੇ ਨੂੰ ਟੂਰਨਾਮੈਂਟ ਖਤਮ ਹੋ ਜੇ ਬੜੀ ਦੇਰ ਬਾਅਦ ਪ੍ਰਸ਼ਾਸਨ ਜਾਗਿਆ ਕਈ ਕੰਮ ਪ੍ਰਸ਼ਾਸਨ ਦੇ ਆਉ ਜੇ ਆ ਜਿੱਥੇ ਪੈਸਿਆਂ ਦੀ ਲੋੜ ਹੁੰਦੀ ਆ ਉਹ ਪੈਸੇ ਨਾਲ ਹੁੰਦੇ ਹੁੰਦੇ ਆ ਤੇ ਕਈ ਕੰਮ ਆ ਜਿੱਥੇ ਪੈਸੇ ਨਾਲ ਪੈਸੇ ਦੀ ਲੋੜ ਨਹੀਂ ਉਹ ਪ੍ਰਸ਼ਾਸਨ ਚਲਾਉਣ ਦੇ ਨਾਲ ਹੁੰਦੇ ਆ ਜਿਵੇਂ ਇੱਕ ਛੋਟੀ ਜੀ ਗੱਲ ਹੈ ਜਿਹੜੀ ਗੱਲ ਤੇ ਹੁਣ ਆਇਆ ਪ੍ਰਸ਼ਾਸਨ ਭਰਾਵੋ ਅਸੀਂ ਪਹਿਲਾਂ ਕਹਿੰਦੇ ਆ ਕਿ ਜਿਹੜੇ ਟੂਰਨਾਮੈਂਟ ਵੀ ਕਰਾਉਂਦੇ ਆ ਤੇ ਤੁਸੀਂ ਮਨਜ਼ੂਰੀ ਦਿੰਦੇ ਆ ਉਹਨਾਂ ਤੇ ਟਾਈਮ ਬਾਉਂਡ ਕਰ ਦੋ ਕਿ 7 ਵਜੇ ਦੇ ਨੂੰ ਟੂਰਨਾਮੈਂਟ ਬੰਦ ਹੋਵੇ ਜੇ ਨਹੀਂ ਬੰਦ ਤੇ ਕਮੇਟੀ ਨੂੰ 1 ਲੱਖ ਰੁਪਿਆ ਜੁਰਮਾਨਾ ਲਾ ਦਿਓ ਨਾਲੇ ਸਰਕਾਰ ਦਾ ਫੰਡ ਵਧੂਗਾ ਨਾਲੇ ਕਮੇਟੀ ਨੂੰ ਫਿਕਰ ਹੋਊਗਾ ਨਾਲੇ ਪਲੇਅਰਾਂ ਨੂੰ ਤੇ ਕਮੇਟੀ ਵਾਲੇਗਾ ਪਲੇਅਰਾਂ ਨੂੰ ਕਹਿਣਗੇ ਜੇ ਇਸ ਟਾਈਮ ਟੂਰਨਾਮੈਂਟ ਖਤਮ ਨਹੀਂ ਹੋਇਆ ਅਸੀਂ ਤੁਹਾਡੇ ਨਾਮ ਕੱਟ ਲੈਣੇ ਆ ਜੇ ਤੁਸੀਂ ਟਾਈਮ ਨਾਲ ਨਹੀਂ ਆਏ ਉਹ ਯਾਰ ਆਪਾਂ ਨਹੀਂ ਰੇ ਦੇ ਵਿੱਚ ਮਰਦੇ ਆਂ ਟਾਈਮ ਨਾਲ ਟੂਰਨਾਮੈਂਟ ਨਹੀਂ ਕਰਾ ਸਕਦੇ ਇੱਥੇ ਵੀ ਨਹੀਂ ਲੱਗਦੇ ਮੈਂ ਤਾਂ ਇਹ ਮੈਂ ਇੱਕ ਦਲੀਲ ਦਿੱਤੀ ਤੇ ਇੱਕ ਬਾਈ ਨੇ ਮੇਹਰੋ ਜਵਾਬ ਦਿੱਤਾ ਬਹੁਤ ਸੋਹਣਾ ਦਿੱਤਾ ਕਹਿੰਦਾ ਡੀਵੀ ਸਾਹਿਬ ਗੱਲ ਤਾਂ ਤੁਹਾਡੀ ਬਹੁਤ ਵਧੀਆ ਪਰ ਕਈ ਟੂਰਨਾਮੈਂਟ ਵਾਲੇ ਆਉ ਜੇ ਆ ਉਹ ਕਹਿੰਦੇ ਯਾਰ ਸਾਡਾ ਟੂਰਨਾਮੈਂਟ ਦਾ ਰਾਤ ਦੇ 12 ਇੱਕ ਜਾਊਗਾ ਜੁਰਮਾਨਾ ਭਰ ਦੇਣੀ ਲੱਖ ਰੁਪਏ ਦਾ ਲੱਖ ਦਾ ਜੁਰਮਾਨਾ ਭਰਨ ਵਾਲੇ ਬਹੁਤ ਬੈਠੇ ਆ ਮੈਂ ਕਿਹਾ ਬਾਈ ਜੀ ਫਿਰ ਉੱਥੇ ਸਿਸਟਮ ਹੋਰ ਉੱਪਰ ਲੋ ਵੀਰ ਹਰ 5 ਮਿੰਟ ਦਾ ਲੱਖ ਰੁਪਇਆ ਲਾਈ ਜਲੋ ਕਿੰਨਾ ਕਿ ਚੱਲ ਚੱਲਣਗੇ 5 ਮਿੰਟਾਂ ਬਾਅਦ ਲੱਖ ਭਾਈ ਜਲੋ ਬਾਹਰਲੇ ਸਿਸਟਮ ਦੇ ਵਿੱਚ ਸਮਾਜ ਨੂੰ ਜਾਂ ਕਾਫੇ ਨੂੰ ਕਦੇ ਨਾ ਕੰਟਰੋਲ ਕੀਤਾ ਜੁਰਮਾਨਿਆਂ ਨਾਲ ਜੇ ਗਲਤ ਡਰਾਈਵਿੰਗ ਕਰਦੇ ਜੁਰਮਾਨਾ ਗਲਤ ਸਾਈਡ ਪਾਰਕਿੰਗ ਕੀਤੀ ਜੁਰਮਾਨਾ ਸ਼ਰਾਬ ਪੀ ਕੇ ਚਲਾਉਣੇ ਜੁਰਮਾਨਾ ਟਾਈਮ ਤੇ ਨਹੀਂ ਆਏ ਜੁਰਮਾਨਾ ਜਦੋਂ 100